ਪਹਿਲਾਂ ਆਟੇ ਵਾਲੇ ਆ ਜਾਓ ਜੀ। ਪੰਜਾਬ ਅੱਜ ਇੱਕ ਬੇਹੱਦ ਮੁਸ਼ਕਿਲ ਘੜੀ ਦੇ ਵਿੱਚੋਂ ਗੁਜ਼ਰ ਰਿਹਾ ਤੇ ਇਸ ਔਖੀ ਘੜੀ ਦੇ ਵਿੱਚ ShiromaniAkaliDal ਵਚਨਬੱਧ ਹੈ ਪੰਜਾਬ ਦੇ ਹਰ ਇੱਕ ਹੜ੍ਹ ਪੀੜਤ ਤੱਕ ਮਦਦ ਪਹੁੰਚਾਉਣ ਦੇ ਲਈ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਲਗਾਤਾਰ ਪੰਜਾਬ ਦਾ ਦੌਰਾ ਕਰ ਰਹੇ ਨੇ ਔਰ ਹੜ੍ਹ ਪੀੜਤਾਂ ਤੱਕ ਉਹ ਪਹੁੰਚ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਸੀਂ ShiromaniAkaliDal ਦੇ ਨਾਲ ਰਾਬਤਾ ਕਾਇਮ ਕਰੋ। ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਇਸ ਹੜ੍ਹ ਦੀ ਮਾਰ ਦੇ ਵਿੱਚ ਲੋੜ ਹੈ ਤਾਂ ਰਾਬਤਾ ਕਾਇਮ ਕਰੋ। ਔਰ ਅੱਜ ਤਾਂ ShiromaniAkaliDal ਦੇ ਪ੍ਰਧਾਨ ਸਾਹਿਬ ਨੇ ਇੱਕ ਵੱਡਾ ਐਲਾਨ ਕੀਤਾ ਕਿ ਜਿਹੜੀ ਫਸਲਾਂ ਦੇ ਵਿੱਚ ਪਾਣੀ ਵੜਿਆ, ਉਹ ਜਿਹਦਾ ਖੇਤ ਉਹਦੀ ਰੇਤ, ਔਰ ShiromaniAkaliDal ਨਾਲ ਲੱਗ ਕੇ ਜੇ ਕਿਸੇ ਨੂੰ ਟਰੈਕਟਰਾਂ ਦੀ ਲੋੜ ਹੈ, ਮੈਨ ਪਾਵਰ ਦੀ ਲੋੜ ਹੈ, ShiromaniAkaliDal ਨਾਲ ਲੱਗ ਕੇ ਉੱਥੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹੇਗਾ। ਸੋ ਆਓ ਰਲ ਮਿਲ ਕੇ ਪੰਜਾਬ ਦੇ ਖਾਤਰ ਪੰਜਾਬੀ ਖੜਨਗੇ। ਇਹ ਜਿਹੜੇ ਦਿੱਲੀਓਂ ਆਏ ਸੀ ਉਹ ਤਾਂ ਦਿੱਲੀ ਨੂੰ ਦੌੜ ਗਏ, ਸਾਢੇ ਤਿੰਨ ਸਾਲ ਪੰਜਾਬ ਨੂੰ ਲੁੱਟਿਆ ਤੇ ਹੁਣ ਦਿੱਲੀ ਨੂੰ ਦੌੜ ਗਏ। ਹੁਣ ਪੰਜਾਬ ਲਈ ਪੰਜਾਬੀ ਖੜੇ ਨੇ ਤੇ ਰਲ ਕੇ ਇੱਕ ਦੂਜੇ ਦੀ ਮਦਦ ਕਰੀਏ। ਇਸ ਵਾਰੀ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਜੇ ਕਿਸੇ ਨੂੰ ਹੋਰ ਵੀ ਜ਼ਰੂਰਤ ਹੈ ਤਾਂ ਤੁਸੀਂ ਪਲੀਜ਼ ShiromaniAkaliDal ਦੇ ਮੁੱਖ ਦਫ਼ਤਰ ਨਾਲ ਰਾਬਤਾ ਕਾਇਮ ਕਰੋ, ShiromaniAkaliDal ਦੇ ਹੈਲਪ ਸੈਂਟਰ ਨਾਲ ਕਰੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਕਰੋ, ਯੂਥ ਅਕਾਲੀ ਦਲ ਦੇ ਨਾਲ ਕਰੋ।